ਸ਼ਰਾਬ ਦੇ ਠੇਕੇਦਾਰਾਂ ਦੀਆਂ ਦੋ ਧਿਰਾਂ ਆਪਸ ਦੇ ਵਿੱਚ ਹੀ ਭਿੜ ਗਈਆਂ ਤੇ ਇਸ ਗਹਿਗੱਚ ਲੜਾਈ ਦੇ ਵਿੱਚ ਤਿੰਨ ਜ਼ਖਮੀ ਦੱਸੇ ਜਾ ਰਹੇ ਨੇ, ਜਿਨ੍ਹਾਂ ਨੂੰ ਕਿ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ। ਸੀਸੀਟੀਵੀ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਵੇਖ ਸਕਦੇ ਹੋ ਕਿ ਕਿਵੇਂ ਇਹ ਦੋ ਧਿਰਾਂ ਆਪਸ ਦੇ ਵਿੱਚ ਭਿੜੀਆਂ ਨੇ ਤੇ ਇਸ ਖੂਨੀ ਝੜਪ ਦੇ ਵਿੱਚ ਇੱਕ ਧਿਰ ਦੇ ਦੋ ਜ਼ਖਮੀ ਦੱਸੇ ਜਾ ਰਹੇ ਨੇ ਤੇ ਦੂਜੀ ਧਿਰ ਦਾ ਇੱਕ ਵਿਅਕਤੀ ਬਾਅਦ ਵਿੱਚ ਜ਼ਖਮੀ ਹਾਲਤ ਵਿੱਚ ਹਸਪਤਾਲ ਜਾ ਕੇ ਦਾਖਲ ਹੋਇਆ ਹੈ। ਮਾਮਲਾ ਮੁਕਤਸਰ ਦਾ ਹੈ, ਜਿੱਥੇ ਕਿ ਇੱਕ ਧਿਰ ਰੇਲਵੇ ਕ੍ਰਾਸਿੰਗ ਦੇ ਇੱਕ ਪਾਸੇ ਤੇ ਦੂਜੀ ਦੂਜੇ ਪਾਸੇ ਸਰਕਲ ਵੰਡ ਕੇ ਕੰਮ ਕਰ ਰਹੀ ਹੈ, ਲੇਕਿਨ ਕਿਸੇ ਗੱਲ ਨੂੰ ਲੈ ਕੇ ਦੋਵਾਂ ਧਿਰਾਂ ਦੀ ਆਪਸ ਦੇ ਵਿੱਚ ਤੂ ਤੂ ਮੈਂ ਮੈਂ ਹੋ ਗਈ ਤੇ ਇਸ ਤੋਂ ਬਾਅਦ ਇਹ ਖੂਨੀ ਮੰਜ਼ਰ ਵੇਖਣ ਨੂੰ ਮਿਲਿਆ ਹੈ।
ਇਹ ਠੇਕੇ ਤੇ ਖੜੇ ਸੀ, ਕੈਸ਼ ਇਕੱਠਾ ਕਰਕੇ ਆਏ ਸੀ ਪਰਚੇ ਸੁਬਾਹ ਦੇ।
ਹੂੰ।
ਉੱਧਰੋਂ ਇਹ ਆਏ ਆ ਅੱਠ ਦਸ ਜਣੇ, ਕਾਪੇ ਸੀ, ਕਿਰਪਾਨਾਂ ਸੀ ਕੋਲੇ, ਆਉਣ ਸਾਰ ਵਰਾ ਦਿੱਤੀਆਂ ਇਹਨਾਂ ਨੇ।
ਅੱਛਾ। ਠੀਕ ਹੈ। ਹੋਰ ਕੌਣ ਕੌਣ ਜ਼ਖਮੀ ਹੋਇਆ?
ਮੇਰੇ ਨਾਲ ਜਗਸੀਰ ਹੈ ਮੁੰਡਾ ਜੀ, ਇਹਦੇ ਬਾਬਾ।
ਕਿਹੜਾ ਪਿੰਡ ਤੁਹਾਡਾ? ਪਿੰਡ ਕਿਹੜਾ ਹੈ?
ਮੇਰਾ ਪਿੰਡ ਬੁੱਟਰ ਸਿੰਘ।
ਕਿਹੜੇ ਗਰੁੱਪ ਦਾ ਇਹ? ਤੁਹਾ- ਤੁਸੀਂ ਕਿਹੜੇ ਗਰੁੱਪ ਦਾ?
ਆਜ਼ਾਦਪਾਲ ਬਰਾੜ ਦੇ ਜੀ। ਦਵਿੰਦਰ ਸਿੰਘ ਢਿੱਲੋਂ। ਦਵਿੰਦਰ ਸਿੰਘ ਢਿੱਲੋਂ ਦੇ ਆ।
ਤੇ ਦੂਜਾ ਗਰੁੱਪ ਕਿਹੜਾ ਉਹ?
ਉਹ ਹੈ ਗੌਰਵ ਸ਼ਰਮੇ ਦਾ ਗਰੁੱਪ ਜੀ।
ਜਿਹੜੇ ਬੰਦੇ ਨੇ ਸੱਟਾਂ ਮਾਰੀਆਂ ਨੇ, ਕੋਈ ਨਾਂ ਹੈਗੇ ਕਿਸੇ?
ਇੱਕ ਦਾ ਨਾਂ ਹੈਪੀ ਹੈ, ਇੱਕ ਦਾ ਨਾਂ ਹੈਗਾ ਏਕਮ ਅਮ ਅਮਨ ਸ਼ਰਮਾ। ਇਹਨਾਂ ਦੇ ਹੋਰ ਹੈਗੇ ਬੰਦੇ ਜੀ ਅਣਪਛਾਤੇ ਵਿੱਚ।
ਗੱਲ ਕੀ ਹੋਈ, ਕਾਰਨ ਕੀ ਬਣਿਆ?
ਗੱਲ ਵੈ ਖੜੇ ਸੀ, ਗੱਲਾਂ ਕਰੀ ਜਾਂਦੇ ਸੀਗੇ ਉੱਥੇ, ਬਸ ਇਹਨਾਂ ਨੇ ਆ ਕੇ ਬੰਦੇ ਬੁਲਾ ਲਏ ਆਪਦੇ ਠੇਕੇ ਤੇ, ਉੱਥੇ ਮਾਰਨੇ ਸ਼ੁਰੂ ਕਰਤੇ।
ਸਾਡੀ ਨਾ ਮੈਰਿਜ ਆ ਆਪਣੇ ਸਿਸਟਰ ਦੀ, ਨਾਲ ਮੁੰਡਾ ਕੰਮ ਕਰਦਾ ਸੀ ਡਬਲ ਟਾਪ ਤੋਂ। ਅਸੀਂ ਉਹ ਵਿਆਹ ਦੇ ਕਾਰਡ ਦਿੰਦੇ ਫਿਰਦੇ ਸੀਗੇ। ਇੱਕ ਅਸੀਂ ਸਰਾਭਾ ਨਗਰ 'ਚ ਦੇ ਕੇ ਆ ਗਏ ਸੀਗੇ ਤੇ ਇੱਕ ਅਸੀਂ ਡੱਬਾ ਲੈ ਕੇ ਆਏ ਹਾਂ ਉਸੇ ਗੁ- ਗੁਲਸ਼ਨ ਸਵੀਟ ਹਾਊਸ ਤੋਂ। ਪੁੱਛ ਲਓ, ਟਾਈਮ ਨੋਟ ਕਰ ਲਓ ਕਿੰਨੇ ਟਾਈਮ 'ਚ ਦੁਬਾਰਾ ਗਏ ਤੇ ਕਿੰਨੇ ਟਾਈਮ 'ਚ ਪਹਿਲਾਂ ਆਏ ਸੀਗੇ। ਅਸੀਂ ਜਦੋਂ ਉੱਥੋਂ ਐ ਆਈ ਜਾਂਦੇ, ਲਿੰਕ ਰੋਡ ਹੀ ਆਈ ਜਾਂਦੇ ਸੀਗੇ, ਇਹਨਾਂ ਦੇ ਠੇਕੇ ਵਾਲੀ ਸਾਈਡ ਹੀ ਆਏ। ਅੱਗੇ ਖੜਾ ਸੀ ਜਗਸੀਰ, ਨਹੀਂ ਤੇ ਇਹਨਾਂ ਨੂੰ ਕੋਲ ਪੁੱਛ ਵੀ ਲਿਆ। ਇਹਨਾਂ ਨੇ ਸਾਡੇ ਮੋਟਰਸਾਈਕਲ ਦੀ ਚਾਬੀ ਕੱਢਣ ਲੱਗ ਗਿਆ। ਆਂਦਾ, ਗੱਲ ਸੁਣਾ, ਤੁਸੀਂ ਗਾਲਾਂ ਕੱਢ ਕੇ ਆਏ ਹੋ। ਅਸੀਂ ਕਿਹਾ, ਕਿਹਨੂੰ ਆਂਦੇ ਤੁਸੀਂ ਬਾਊ ਨੂੰ ਗਾਲਾਂ ਕੱਢੀਆਂ? ਅਸੀਂ ਕਿਹਾ ਜੀ ਉਹ ਜਾਂ ਸਹੁੰ ਦੇ ਦੇਵੇ ਸਾਨੂੰ, ਜਾਂ ਉਹਨੂੰ ਕਹਿ ਦੇ ਮੂੰਹ ਤਾਂ ਕੇ ਕਹਿ ਦੇ ਸਾਨੂੰ ਗਾਲਾਂ ਕੱਢੀਆਂ। ਅਸੀਂ ਤਾਂ ਜਾਂ ਉੱਥੇ ਵੱਧ ਗੱਲ ਉੱਥੇ ਆਸੇ ਪਾਸੇ ਕੈਮਰੇ ਵੀ ਹੋਣਗੇ, ਚੈੱਕ ਕਰ ਲਓ। ਜੇ ਗੱਡੀ ਉਹਨਾਂ ਦੀ ਸਵੇਰ ਤੱਕ ਮੱਥੇ ਵੀ ਲੱਗੇ ਹੋਈਏ ਤਾਂ ਅਸੀਂ ਆਪਦੇ ਕੰਮ ਆਈ ਜਾਂਦੇ। ਅਸੀਂ ਕਾਰਡ ਦੇ- ਨਹੀਂ ਜੀ, ਸਾਡਾ ਡੱਬਾ ਵੀ ਵਿੱਚ ਸਾਡੇ ਇਹਨਾਂ ਮੁੱਲਾ ਦਾ ਕੋਲ ਹੀ ਹੋਊਗਾ ਡੱਬਾ ਵੀ ਜਿਹੜਾ ਸੀਗਾ ਸਾਡੇ ਕੋਲ ਦੇਣਾ ਸੀਗਾ ਅਸੀਂ। ਤੇ ਇਹ ਚਾਬੀ ਕੱਢਣ ਲੱਗ ਗਏ। ਇਹ ਬਾਅਦ ਚ ਮੈਨੂੰ ਮੇਰੇ ਨਾਲ ਹੱਥੋਂ ਪੱਕੀ ਕਰਨ ਲੱਗ ਗਿਆ ਜਗਸੀਰ। ਆਂਦਾ, ਚੱਲ ਗੱਡੀ 'ਚ ਬਹਿ, ਤੈਨੂੰ ਸੀਟੀ ਲੈ ਕੇ ਜਾਣਾ। ਮੈਂ ਬੈਠਾ ਨੀਗਾ। ਉਹਨਾਂ ਨੂੰ ਫਿਰ ਇਹਨਾਂ ਨੇ ਮੈਨੂੰ, ਉਹ ਦੂਜਾ ਮੁੰਡਾ ਭੱਜ ਗਿਆ ਜੀ, ਇਹਨਾਂ ਨੇ ਮੈਨੂੰ ਢਾਹ ਲਿਆ ਥੱਲੇ। ਉਹ ਤੋਂ ਬਾਅਦ ਖਿ- ਖਿੱਚਾ ਤੋਈ ਹੋ ਗਈ। ਉਹਨੇ ਸਾਡੇ ਦੂਜੇ ਮੁੰਡੇ ਆ ਗਏ, ਫਿਰ ਉਹ ਵੀ ਆਣ ਕੇ ਇਹਨਾਂ ਦੇ ਫਿਰ ਗਲ ਪੈ ਗਏ ਸਿੱਧੀ।
ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਦੋਵੇਂ ਧਿਰਾਂ ਦਾ ਕ੍ਰਾਸ ਪਰਚਾ ਪੁਲਿਸ ਵੱਲੋਂ ਕਰ ਦਿੱਤਾ ਗਿਆ ਹੈ ਤੇ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ। Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।